ਹਾਂ, ਰੁਕ ਜਾ।
ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Brar Dairy Farm 'ਚ। ਅੱਜ ਦੀ ਵੀਡੀਓ ਦੋਸਤੋ ਬਣਾ ਰਹੇ ਆ ਪਿੰਡ ਰਾਜਿਆਣਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਅੱਜ ਦੀ ਵੀਡੀਓ 'ਚ ਦੋਸਤੋ ਘਰੇਲੂ ਪਰਿਵਾਰ ਕੋਲੋਂ ਵੈੜ ਦੀ ਵੀਡੀਓ ਬਣਾ ਰਹੇ ਆ। ਪੂਰੀ ਟੌਪ ਦੀ ਤੁਹਾਨੂੰ ਵੈੜ ਵਿਖਾ ਦੇਣੀ ਆ ਦੋਸਤੋ। ਚੰਗੇ ਦੁੱਧ ਵਾਲੀ ਆ, ਚੰਗੇ ਕੱਦ ਕਾਠ ਵਾਲੀ ਤੇ ਵੇਲ ਵਾਲੀ ਆ। ਜਿਹੜੇ ਵੀ ਚੈਨਲ ਤੇ ਪਹਿਲੀ ਵਾਰ ਵੀਡੀਓ ਦੇਖਦੇ ਆ, ਉਹਨਾਂ ਨੂੰ ਰਿਕੁਐਸਟ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਵੀਡੀਓ ਬਣਾਉਣੀ ਹੋਵੇ, ਮੇਰਾ ਨੰਬਰ ਪਚਾਨਵੇਂ ਨੌ ਛੱਬੀ ਛੱਬੀ ਨੌ ਇਕਵੰਜਾ, ਇਹ ਤੇ ਕਨੈਕਟ ਕਰ ਸਕਦੇ ਆ। ਆ ਜਾ ਬਈ। ਸਤਿ ਸ਼੍ਰੀ ਅਕਾਲ ਬਈ, ਨਾਮ ਦੱਸ ਦੇ ਬਈ।
ਸਤਿ ਸ੍ਰੀ ਅਕਾਲ ਜੀ। ਨਾ ਬਾਈ ਸੋਨੂੰ ਜੀ।
ਠੀਕ ਆ, ਰਾਜਿਆਣੇ ਆਪਣਾ ਘਰ ਪੈਲਸ ਵਾਲੀ ਸੜਕ ਤੇ ਆ ਜਾਂਦਾ ਨਾ?
ਆਪਣਾ ਹਾਂਜੀ, ਪੈਲਸ ਨਾਲ ਦੀ ਸਾਹਮਣੇ ਹੀ ਆਪਣਾ ਘਰ ਆ।
ਸਾਹਮਣਾ ਘਰ ਹੀ ਆ ਜਾਂਦਾ।
ਟੇਲਰ ਦੀ ਦੁਕਾਨ ਆਪਣੇ ਘਰੇ।
ਠੀਕ ਆ, ਤੇ ਵੈੜ ਆਪਣੀ ਘਰ ਦੀ ਹੀ ਆ ਹਨਾ?
ਹਾਂ, ਘਰ ਦੀ।
ਹੁਣ ਇਹਨੇ ਕਿੰਨਵਾਂ ਸੂਆ ਸੂਣਾ?
ਇਹਨੇ ਤੀਜਾ ਸੂਆ ਸੂਣਾ ਜੀ।
ਤੇ ਕਿੰਨੇ ਦਿਨ ਰਹਿੰਦੇ ਵੀ ਸੂਣ ਦੇ?
ਇਹਦੇ ਦਸ ਦਿਨ ਰਹਿੰਦੇ ਜੀ।
ਦਸ ਦਿਨ ਪਏ ਆ।
ਹਾਂਜੀ।
ਪਿਛਲੇ ਸੂਏ 'ਚ ਕਿੰਨਾ ਦੁੱਧ ਦੇ ਗਈ ਸੀ?
ਪਿਛਲੇ ਸੂਏ ਪੱਚੀ ਛੱਬੀ ਕਿਲੋ ਚੋਇਆ ਜੀ।
ਪੱਚੀ ਛੱਬੀ ਕਿਲੋ। ਐਰ ਕੀ ਹੈ ਵਧਣ ਦੀ ਉਮੀਦ?
ਉਮੀਦ ਤਾਂ ਹੈਗੀ ਐਤਕੀ ਜ਼ਿਆਦਾ ਦੇਊਗੀ।
ਠੀਕ ਆ, ਤੇ ਇਹਦੇ ਸੀਮਨ ਜਿਹੜਾ ਲੱਗਾ
ਸੀਮਨ ਦੇ ਚੰਗਾ ਲੱਗਾ ਜੀ।
ਚੰਗਾ ਹੀ ਭਰਾਇਆ ਵਾ?
ਹਾਂਜੀ, ਚੰਗਾ ਭਰਾ ਜੀ।
ਇਹਦੇ ਬੱਚੇ ਪਿਛਲੇ ਸੂਏ ਦੇ ਆਪਣੇ ਕੋਲੇ?
ਇਹਦੀ ਹੈਗੀ ਬੱਚੀ ਆਪਣੇ ਖੇਤ ਵਾਲੇ ਘਰੇ ਗੱਭਣ, ਉਹ ਵੀ ਢਾਈਆਂ ਮਹੀਨਿਆਂ ਦੀ ਹੁਣ।
ਠੀਕ ਆ, ਜਾਣੀ ਕਿ ਬੱਚੇ ਤਾਂ ਆਪਦੇ ਤੇ ਲਿਆਂਦੇ ਹੋ ਹਨਾ?
ਹਾਂ ਹਾਂ, ਪੂਰੀ ਟੌਪ ਦੀ ਬੱਚੀ ਹੈ ਜੀ।
ਠੀਕ ਆ, ਤੋ ਠੀਕ ਆ, ਤੋਰ ਕੇ ਦਿਖਾ ਗਏ ਦੋਸਤੋ।
ਖੇਤ ਵਾਲੇ ਘਰੇ ਛੱਡ ਗਏ। ਹਾਂਜੀ।
ਦੂਜੇ ਪਸ਼ੂ ਬਾਈ ਦੇ ਵਾੜੇ 'ਚ ਆ। ਇਹ ਇੱਧਰ ਵੇਚਣੀ ਲਾਈ ਕਰਕੇ ਇੱਧਰ ਸੀਗੀ। ਘਰ ਦੀ ਵਹਿੜ ਆ, ਕੋਈ ਵਪਾਰ ਦਾ ਕੰਮ ਨਹੀਂ। ਰੰਗਬਾਜ਼ ਬਹੁਤ ਚੰਗਾ ਗਾ। ਬਾਕੀ ਦੋਸਤੋ ਥਣ ਹਵਾਨਾ ਦੇਖ ਦੇਖ ਸਕਦੇ ਹਵਾਨਾ। ਕਿੰਨੇ ਦਿਨ ਦੱਸਿਆ ਸੀ ਆਪਾਂ ਬਈ? ਦਸ ਦਿਨ ਬਾਕੀ ਆ। ਕੱਦ ਕਾਠ ਵੀ ਚੰਗਾ, ਵੇਲ ਚੰਗੀ ਆ। ਬਾਕੀ ਥਣ ਦੋਸਤੋ ਵੇਖ ਸਕਦੇ ਆ, ਬਹੁਤ ਸੋਹਣਾ ਥਣ ਲੱਗਾ ਵਾ ਦੋਸਤੋ, ਤੇ ਚਾਰੇ ਥਣ ਗਏ ਵਿੱਚ ਨਿਖੜਵੇਂ ਲੱਗੇ ਆ, ਦੇਖ ਸਕਦੇ ਆ। ਉਹਦੇ ਨੂੰ ਹਵਾਨਾ ਨੇ ਦੋਸਤੋ ਕਾਫੀ ਵੱਡਾ ਬਣਾ ਜਾਣਾ। ਹਵਾਨੇ ਦੇ ਉੱਤੇ ਨਾੜਾਂ ਦੇਖ ਸਕਦੇ ਬਰੀਕ ਬਰੀਕ। ਬਾਕੀ ਰੰਗਬਾਜ਼ ਬਹੁਤ ਚੰਗਾ ਦੋਸਤੋ, ਚੰਗੀ ਵਹਿੜ ਆ ਦੋਸਤੋ, ਜਰੂਰ ਕਨੈਕਟ ਕਰਿਓ। ਤੇ ਚੰਗਾ ਦੁੱਧ ਹੀ ਐਰਕੀ ਦੋਸਤੋ ਪਾ ਦੂਗੀ। ਦੇਖ ਸਕਦੇ ਆ ਹਵਾਨੇ ਦੇ ਉੱਤੇ ਨਾੜਾਂ ਦੋਸਤੋ ਬਰੀਕ ਬਰੀਕ, ਤੇ ਥਣ ਦੇਖ ਸਕਦੇ ਆ ਨੇੜ ਤੋਂ ਵੇਖ ਸਕਦੇ ਆ। ਊਂ ਵੀ ਦੋਸਤੋ ਸੀਲ ਸ਼ਰੀਫ ਆ।
ਠੰਡੀ ਠੁੰਡੀ ਪੂਰੀ ਹੈ ਜੀ।
ਠੀਕ ਆ, ਦੇਖ ਸਕਦੇ ਆ ਦੋਸਤੋ।
ਜਿੱਦਾਂ ਮਰਜ਼ੀ ਵੇਖ ਲਓ।
ਤੇ ਬਾਈ ਮੁੱਲ ਇਹਦਾ ਜਮਾਂ ਜਾਇਜ਼,
ਮੁੱਲ ਇਹਦਾ ਹੀ ਇੱਕ ਤੀਹ ਕਰਦੇ ਆ ਜੀ।
ਵਿੱਚੋਂ ਮਾਨਤਾਨ ਹੋ ਜਾਊਗਾ?
ਮਾਨਤਾਨ ਕਰਦੇ ਆ ਜੀ।
ਠੀਕ ਆ, ਫੋਨ ਨੰਬਰ ਬੋਲ ਦੇ ਵੀ।
ਨੰਬਰ ਆਪਣੇ ਸਤਾਨਵੇਂ ਅੱਠ ਹਜ਼ਾਰ ਵੀਹ ਛਿਆਹਠ।
ਸਤਾਨਵੇਂ ਅੱਠ ਹਜ਼ਾਰ ਵੀਹ ਛਿਆਹਠ, ਇਹ ਦੋਸਤੋ ਬਾਈ ਦਾ ਨੰਬਰ ਆ। ਇਹ ਨੰਬਰ 'ਤੇ ਕਨੈਕਟ ਕਰ ਲਿਓ। ਵੀਡੀਓ ਜਿੰਨੀ ਵੀ ਹੋ ਸਕੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜੁੜੇ ਰਹੋ ਆਪਣੇ ਚੈਨਲ ਦੇ ਨਾਲ। ਵੀਡੀਓ ਦੇਖਣ ਲਈ ਧੰਨਵਾਦ।